ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਪੁਲਿਸ ਵੱਲੋਂ ਜਿਹੜਾ ਪਨੀਆਰ ਬਾਈਪਾਸ ਹੈ ਉੱਥੇ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ ਨਜਾਇਜ਼ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਤੇ ਦੋ ਰਾਉਂਡ ਅਤੇ 1.5 ਗ੍ਰਾਮ ਹੈਰੋਇਨ ਤੇ 15000 ਰੁਪਏ ਡਰਗ ਮਨੀ ਜੜੀ ਹੈ ਉਹ ਬਰਾਮਦ ਹੋਈ ਸੀ ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ ਉਹਨਾਂ ਦੀ ਜਦੋਂ ਪੁੱਛਿਸ਼ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ ਫਿਰ ਪਰਚਾ ਰਜਿਸਟਰ ਵੀ ਹੋਇਆ 11 11 1 2024 ਦੀ ਐਫਆਈਆਰ ਨੰਬਰ 2 थाना ਦਿਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਬੰਦੇ ਜਿਹੜੇ ਸੀਗੇ ਇਹਨਾਂ ਨੇ ਹਥਿਆਰ ਇੱਕ ਮਨੀ ਮਾਉ ਨਾਮ ਦਾ ਜਿਹੜਾ ਬੰਦਾ ਹੈ ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਉਹਦੇ ਕੋਲ ਇਹ ਹਥਿਆਰ ਲਏ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਣੀ ਨੂੰ ਵੀ ਅरेस्ट ਕੀਤਾ ਹੈ ਖਰਾਲਾ ਟੀ ਪੁਆਇੰਟ ਤੇ ਜਿਹੜਾ ਉਹ ਦੀ ਅरेस्ट ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਉਹਨੂੰ ਵੀ ਅरेस्ट ਕੀਤਾ ਹੈ ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਣੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁਲ 9 ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿੰਦੇ ਪੰਜ ਹੋਰ ਵੈਪਨ ਜਿਹੜੇ ਆ ਉਹ ਬਰਾਮਦ ਹੋਏ ਸੋ ਇਹ ਚੀਜ਼ ਜਿਹੜੇ ਪੰਜ ਵੈਪਨ ਟੋਟਲ ਜਿਹੜੇ ਹਨ ਨੋ ਵੈਪਨ ਬਰਾਮਦ ਹੋਏ 35 ਰਾਉਂਡ ਜਿੰਦਾ ਰਾਉਂਡ ਬਰਾਮਦ ਹੋਏ 10 ਮੈਗਜ਼ੀਨਸ ਮਿਲੀ ਹਨ ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਪੰਜਾਂ ਵਾਂਦੇ ਅਗੇਂਸਟ ਪਰਚੇ ਰਜਿਸਟਰਡ ਹਨ ਪਹਿਲਾਂ ਵੀ ਇਹ ਇੱਕ ਵੱਡਾ ਹਾਦਸਾ ਹੋਣ ਤੋਂ ਟਾਲ ਗਿਆ। ਸਰ ਦੇ ਵਿੱਚ ਕਿਸੇ ਦੂਸਰੇ ਸਿਰਸਾਂ ਦਾ ਇਹ ਕਤਲ ਦਾ આરોપી ਵੀ ਰੋਕ ਸ਼ਾਮਲਾ ਜੀ। ਮਣੀ ਮਾਉ ਜਿਹੜਾ ਹੈਗਾ ਇਹਦੇ ਤੇ ਪਹਿਲਾਂ 1 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ। ਇਨੇ ਮੁਕੇਸ਼ ਨਈਅਰ ਨਾਮ ਦੇ ਬ੍ਰਦਰ ਵਿਅਕਤੀ ਦਾ ਕਤਲ ਕੀਤਾ ਸੀ ਜੋ ਕਿ ਇੱਕ ਸੈਨਾ ਦੇ ਲੀਡਰ ਦਾ ਬ੍ਰਦਰ ਸੀ। ਤੋਂ ਇਹ ਇਹਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ ਜਿਸ ਕਰਕੇ ਜੇਲ੍ਹ ਗਿਆ ਸੀ 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟਿਆ। ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ। ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ। ਔਰ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸ ਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ ਉਹ ਸ਼ੁਰੂ ਕਰ ਦਿੱਤੀ ਸਰ ਸਾਰਾ ਕ੍ਰੋਪਣਾ ਜੇਲ੍ਹ ਕੀ ਬਣਿਆ ਜੀ ਹਾਂ ਨਹੀਂ ਕੁਛ ਇਹਦੇ ਜੇਲ੍ਹ ਦੇ ਵਿੱਚ ਵੀ ਸੀਗੇ ਕੁਛ ਇਹਦੇ ਪਹਿਲਾਂ ਦੀ ਵੀ ਸਾਥ ਹੀ ਹੈ ਕਿਉਂਕਿ ਜੋ ਮਹਿਤਾਬ ਸਿੰਘ ਇਹਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ ਤਾਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ ਲੇਟੈਸਟ 2022 ਦਾ ਵੀ ਹੈ ਮਤਲਬ ਉਹਦਾ ਪਿਓ ਵੀ ਕ੍ਰਿਮੀਨਲ ਆ ਮਹਿਤਾਬ ਹਾਂਜੀ ਮਹਿਤਾਬ ਪਿਓ ਦਾ ਨਾਮ ਹੈ ਉਹਦਾ ਪੁੱਤਰ ਹੈਗਾ ਕਬਲਜੀਤ ਉਹ ਵੀ ਕ੍ਰਿਮੀਨਲ ਹੈਗਾ ਉਹਦੇ ਅਗੇਂਸਟ ਹਾਂਜੀ ਦੋਨੋਂ ਇਸ ਕੇਸ ਦੇ ਵਿੱਚ આરોપી ਹਨ ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ ਐਨਡੀਪੀਐਸ ਦਾ ਕ੍ਰਾਈਮ ਕੀਤਾ ਸੀ ਉੱਥੇ ਇਹਨਾਂ ਦੇ ਅਗੇਂਸਟ ਐਫਆਈਰ ਰਜਿਸਟਰਡ ਹੈ ਤਿੰਨੋਂਾਂ ਦੇ ਅਗੇਂਸਟ ਜਿਸ ਤਰ ਰੰਜਿਸ਼ ਨੇ ਕੋਈ ਵਾਰਦਾਤ ਨੂੰ ਹੀ ਅੰਜਾਮ ਦੇ ਸੋ ਇਹ ਉਸੇ ਦੀ ਤਿਆਰੀ ਕਰ ਰਹੇ ਸੀ ਜਿਸ ਨੂੰ ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ ਪਾਜੀ ਵੀ ਸੀਗੀ ਤੇ ਇਹ ਹਥਿਆਰ ਅਗੇ ਵੇਚਣਾ ਵੀ ਚਾ ਰਹੇ ਸੀ ਹੋਰਾਂ ਨੂੰ ਵੀ ਸਪਲਾਈ ਕਰਨਾ ਚਾ ਰਹੇ ਸੀ ਜਨੂੰ ਰੋਕਤਾ ਗਿਆ ਸਰਾਂ ਨੂੰ ਕੋਈ ਮਹਿਲਾ ਵੀ ਸ਼ਾਮਿਲ ਸੀ ਨਾ ਪੀਕੇ ਜੀ ਇੱਕ ਮਹਿਲਾ ਸ਼ਾਮਿਲ ਸੀ ਕਿ ਉਹ ਜਿਹੜੀ ਆ ਪੇਮਾ ਨਾਮ ਦੇ ਇਹਨਾਂ ਦੀ ਸਾਥੀ ਸੀ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਰੇ ਨਹੀਂ ਆਇਆ ਸਾਹਮਣੇ ਬਟ ਉਹ ਇਹਨਾਂ ਦੀ ਸਾਥੀ ਹੀ ਹੈਗੀ ਉਹ ਇਹਨਾਂ ਦੇ ਨਾਲ ਸੀਗੀ ਤਾਂ ਕਿੰਨੇ ਕੋ ਪੈਸੇ ਜਿਹੜੇ ਹੋਣ ਜਿਹੜਾ ਇਤਿਆਰ ਇਹ ਇਹ ਦਾ ਬੇਸਿਕਲੀ ਜਿਹੜਾ ਉਤੋਂ ਸਸਤੇ ਦੇ ਵਿੱਚ ਲਾਂਦੇ ਸੀ ਇੱਥੇ ਆਪਣਾ ਕਮਿਸ਼ਨ ਵਗੈਰੇ ਵੀ ਕਮਾਰੇ ਸੀ ਇਹਦੇ ਵਿੱਚ ਸੋ ਉਹ ਵੀ ਇੱਕ ਐਂਗਲ ਸੀਗਾ ਬਟ ਇਹਨਾਂ ਦੀ ਆਪਣੀ ਰੰਜਿਸ਼ ਭਾਜੀ ਵੀ ਸੀਗੀ ਤਾਂ ਇਹ ਹਥਿਆਰ ਡੈਫੀਨਿਟਲੀ ਕਿਤੇ ਨਾ ਕਿਤੇ ਯੂਜ਼ ਹੋਣਾ ਸੀ ਕੋਈ ਵੱਡੇ ਕ੍ਰਾਈਮ ਨੂੰ ਜਾ ਰਹੇ ਸੀ ਕਿ ਇਹਨਾਂ ਦੇ ਵਿੱਚ ਹੋਰ ਵੀ ਇਨਵੋਲਵ ਹੈਗੇ ਜੀ ਇਹਨਾਂ ਦੇ ਵਿੱਚੋਂ ਇਹਨਾਂ ਦੇ ਸਾਥੀ ਹੋਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤਾ ਤਾਂ ਉਹ ਪੰਜ ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਹਨ ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ ਬਟ ਵੈਪਨ ਜਿੰਨੇ ਆਏ ਸੀ ਅਸੀਂ ਲਗਭਗ ਸਾਰੇ ਬਰਾਮਦ ਕਰ ਲਿਆ ਹੈ Thank you, sir. Thank you.